ਉਤੇ ਕਿ ਪ੍ਰਮਾਤਮਾ ਨੇ ਆ ਕੇ ਭਗਤਾਂ ਦੇ ਨਾਲੇ ਯਾਰੀ ਪਾਈ ਕੋ ਇਹ ਪਹਿਲੀ ਵਾਰੀ ਹੋਇਆ ਸੋ ਕੀ ਫਰਮਾਨ ਹੈ ਹਰਬਾਣੀ ਦਾ 30 ਜੇਡ ਸੰਸੇ ਸੰਤ 11 ਪਿੰਡ ਸਈਕਲਾ ਜ਼ਿਲ੍ਹਾ ਜੰਮੂ ਸੰਤੋਖ ਸਿੰਘ ਦੇ ਕਰਿਆ ਪਾਛਾ ਇਸ ਤਰ੍ਹਾਂ ਅੱਜ ਤੇ ਜਨਸ਼ੋ ਦਿੱਤੀ ਹੈ ਆਪ ਜੀ ਨੇ ਔਰ ਅਜੂਰ ਸ਼ਰਚ ਜੀ ਨੇ ਇਸ ਤਰ੍ਹਾਂ ਜੰਮੂ ਦੇ ਦੂਰ ਦੇ ਉਤੇ ਅਜੂਰ ਸ਼ਰਚਾ ਗਏ ਵੇਸੀ ਔਰ ਸੰਤੋਸ ਇੰਤਿਕਾ ਜਮੂ ਜਿਉਂ ਨੇ ਇਹ ਹਰਬਾਣੀ ਫਰਮਾਨ ਕੀਤੀ 10 ਵਾਰ ਅਪੁਆਇੰਟਮੈਂਟ ਵਾਸਤੇ ਸਾਥੇਣਾ ਦਾਸੀ ਬੋਲਾਂ ਚੁਕਿਆ ਕਰਦਾ ਹੈ ਕਿ ਪਾਤਸ਼ਾਹ ਜੀ ਨੇ ਗਵਾਹੀਆਂ ਕੀ ਦੀਆਂ ਹੋਈਆਂ ਜਿਹੜੇ ਮੁਕਰ ਨਾ ਜਾਣ ਇਸੇ ਸਾਦੇ ਵਰਗੇ ਇਨਸਾਨ ਦੀ ਗਵਾਹੀ ਇਨ੍ਹਾਂ ਹਰਬਾਣੀਆਂ ਦੇ ਵਿੱਚ ਨਹੀਂ ਕੋਈ। ਤਾਂ ਫਰਮਾਨ ਕਿਤੇ ਹੈ ਨਾਦ ਕਹੇ ਹਾਲਾਂਕਿ ਗੱਲ ਸਾਰੀ ਅਕਾਲਪੁਰਕ ਆਪਣੀ ਆਪ ਕਰਦੇ ਨੇ ਲੇਕਿਨ ਗਵਾਹੀ ਕਿਸੇ ਦੀ ਕੁਆਲਦੇ ਨੇ ਕੀ ਹੈ ਨਾਦ ਕਰੇ ਪ੍ਰਭੂ ਤੇਰੀਆਂ ਭਗਤਾਂ ਲਾਲ ਯਾਰੀਆਂ ਕਮਾਲ ਕਰ ਦਿੱਤੀ ਤੂੰ ਪ੍ਰਭੂ ਕੌਣ ਕਰਿਆ ਨਾਦ ਇਹਨੂੰ ਰਭੂ ਨੂੰ ਕਦੋਂ ਜਦੋਂ ਸੰਤੋਖ ਸਿੰਘ ਦੇ ਘਰ ਇਸੇ ਤਰ੍ਹਾਂ ਸਗਾਸ ਲਾ ਕੇ ਉਹ ਪ੍ਰਭੂ ਗ੍ਰਜਮਾਨ ਸੀ ਨਾਦ ਕਹੇ ਪ੍ਰਭੂ ਤੇਰੀਆਂ ਭਗਤਾਂ ਨਾਲ ਯਾਰੀਆਂ ਯਾਰ ਯਾਰਾਂ ਦੇ ਯਾਰ ਹੋਣਾ ਸਹਾਈਆ ਜੇ ਤੂੰ ਇਹਨਾਂ ਦੇ ਨਾਲ ਯਾਰੀ ਪਾ ਲਈਆ ਤੇ ਇਹਨਾਂ ਦਾ ਸਹਾਈ ਵੀ ਰਹੇ ਨਿਗਾਹ ਮਾਰ ਕੇ ਤੱਕ ਖਵਾਰੀਆਂ ਇਹਨਾਂ ਦੇ ਅੰਦਰ ਕੋਈ ਕੂੜ ਤਾਂ ਇਹਨਾਂ ਰਹਿਣ ਦੇਵੀ ਹੁਣ ਜੇ ਕੋਈ ਅੰਦਰ ਖਵਾਰੀ ਹੈਗੀ ਆ ਤੇ ਉਹਨੂੰ ਕੱਢ ਦੇ ਕੋਈ ਯਾਰੀ ਪਾ ਲਈ ਇਹਨਾਂ ਦੇ ਨਾਲ ਉਨੀਗਾ ਮਾਰ ਕੇ ਤੱਕ ਖਵਾਰੀਆਂ ਕਰ ਕਰੇ ਇੱਕ ਵਕਾਈਆ ਤਨ ਵਜੂਦਾ ਲਗੀਆਂ ਕੱਟ ਬਿਮਾਰੀਆਂ ਤੁਹਾਰੀ ਕਿਹੜੀ 184 ਜੂਨੀ ਦੇ ਵਿੱਚ ਘੁੰਮਣ ਵਾਲੀ ਉਹ ਕੱਟ ਦੇ ਰੋਗ ਸੋਗ ਗਵਾਈਆ ਇਹਵਾ ਰਖਣਾ ਨਹੀਂ ਪੁਰਖ ਨਾਰੀਆਂ ਇਹ ਸ਼ਾਇਦ ਹਰ ਸੰਗਤ ਨੂੰ ਪਤਾ ਹੋਵੇ ਇਸ ਧਰਤੀ ਦੇ ਉੱਤੇ ਇੱਕ ਧਰਮ ਐਸਾ ਵੀ ਹੈ ਜਿੱਥੇ ਔਰੰਤ ਸਜਦਾ ਕਰਨ ਨਹੀਂ ਜਾ ਸਕਦਾ ਇਸਲਾਮ मर्द ਹੀ ਸਾਰੇ ਜਾ ਕੇ ਸਜਦੇ ਕਰਦੇ ਨੇ ਨਮਾਜ਼ਾਂ ਪੜ੍ਹਦੇ ਲੋਕ ਲੇਕਿਨ ਕਿਉਂਕਿ ਇਹ ਅਕਾਲਪੁਰਖ ਦੀ ਆਵੰਦ ਹੋਈ ਆ ਔਰ ਭਗਤਾਂ ਦੇ ਨਾਲ ਜਾਰੀ ਪਈ ਆ ਉਹ ਕਹਿੰਦਾ ਮੇਰੀ ਚੰਨਾਂ ਦੀ ਵਿੱਚ ਪੁਰਖ ਤੇ ਨਾਰੀ ਦਾ ਕੋਈ ਵੀ ਅੰਤਰ ਨਹੀਂ ਹੈ ਮੇਰੇ ਲਈ ਸਾਰੇ ਇੱਕੋ ਜਿਹੇ ਨੇ ਤੰਨ موجوده ਲਗੀਆਂ ਕੱਟ ਬਿਮਾਰੀਆਂ ਰੋਗ ਸੋਗ ਗਰਾਈਆ ਵੇਰਵਾ ਰੱਖਣਾ ਨਹੀਂ ਪੁਰਖ ਨਾਰੀਆਂ ਬਿਰਦਾ ਬਾਲਾ ਹੋਣਾ ਸਹਾਈਆ ਇਹ ਨਹੀਂ ਜੇ ਇੱਕ ਇੱਕ ਵਿਦਨੇ 50 ਸਾਲ ਤੇਰੇ ਦਰਸ਼ਨ ਕਰ ਲਏ ਕੌਣ ਕਹ ਰਿਹਾ ਨਾਰਦ ਜੇ ਇੱਕ ਬਜ਼ੁਰਗ ਨੇ 50 ਸਾਲ ਤੇਰੇ ਦਰਸ਼ਨ ਕਰ ਲਏ ਉਹਨੂੰ ਤੂੰ ਨੇੜੇ ਸਮਝ ਲੈ ਤੇ ਜਿਹੜਾ ਅੱਜ ਇਸ ਧਰਤੀ ਦੇ ਉੱਤੇ ਭਾਵੇਂ ਇੱਕ ਦਿਨ ਦਾ ਬੱਚਾ ਵੀ ਕਿਉਂ ਨਾ ਹੋਵੇ ਜੇ ਉਹਨੇ ਤੇਰੇ ਦਰਸ਼ਨ ਕਰ ਲਏ ਤੇ ਉਹਨੂੰ ਵੀ ਉਹੋ ਜਿਹਾ ਮਾਨ ਦੇਵੀ ਜਿਨੇ 50 ਸਾਲ ਤੱਕ ਤੇਰੇ ਦਰਸ਼ਨ ਕੀਤੇ ਇੱਕੋ ਜਿਹਾ ਮਾਨ ਦੇਵੀ ਸਾਰਿਆਂ ਨੂੰ ਵਿਰਦ ਨੂੰ ਵੀ ਦੇ ਬਾਲ ਨੂੰ ਵੀ ਪੁਰਖ ਨੂੰ ਵੀ ਤੇ ਨਾਰ ਨੂੰ ਵੀ ਜਗ ਚੌਕੜੀ ਬਾਦ ਆਈ ਤੇਰੀ ਵਾਰੀ ਆ ਤੂੰ ਤੇ ਪ੍ਰਭੂ ਕਦੀ ਤੱਕ ਤੇ ਆਇਆ ਹੀ ਨਹੀਂ ਜੁਗ ਪਰਮਾਨ ਹੁਣ ਪਹਿਲੀ ਵਾਰੀ ਤੇਰੀ ਵਾਰੀ ਆ ਤੇ ਇਹੋ ਜਿਹਾ ਭੇਦ ਆਪਣੇ ਬੱਚਿਆਂ ਦੇ ਨਾਲ ਬਿਲਕੁਲ ਵੀ ਨਾਰ ਸਾਰੇ ਆਲੋਪੀ ਪੂਜਿਆ ਪਿਆਰ ਦੇਵੀ ਜਗ ਚੌਕੜੀ ਬਾਦ ਆਈ ਤੇਰੀ ਵਾਰੀ ਆ ਲੋੜ ਜ਼ੋਣਾ ਸੁਪਨਾ ਥਾਇਆ ਇਸੇ ਕਰਕੇ ਹਜੂਰ ਨੇ ਫਰਮਾਇਆ ਜਿੱਥੇ ਮੈਨੂੰ ਯਾਦ ਕਰੋਗੇ ਮੈਂ ਉੱਥੇ ਆ ਜਾਵਾਂਗਾ ਇੱਕ ਵਾਰੀ ਯਾਦ ਤੇ ਕਰੋ ਮੈਨੂੰ ਜਿੱਥੇ ਕਹੋਗੇ ਉੱਥੇ ਜਾਵਾਂਗਾ ਖੜੇ ਇਹ ਮੇਰੀ ਬੇਪਰਵਾਹੀ ਬਲਾਉ ਤੇ ਸੇ ਇੱਕ ਵਾਰੀ ਤੇਰੇ ਨਾਮ ਤੋਂ ਬਿਨਾ ਹੋਰ ਦਿਸੇ ਕੋਈ ਨਾ ਦਾਰੀਆ ਇਹ ਭਗਤ ਤੇ ਤੇਰੇ ਹੋਗੇ ਤੇ ਤੇਰੀ داری ਕਰਦੇ ਤੇਰੀ ਚੱਕਰੀ ਕਰਦੇ ਨੇ ਤੇ ਤੇਰੇ ਹੋ ਗਏ ਦਾਰੂ ਵਰ ਨਾ ਕੋਈ ਰਖਾਈਆ ਇੱਕ ਬਨੰਤੀ ਹਮਾਰੀ ਆ ਸਾਡੀ ਬੇਨਤੀ ਨੂੰ ਸੁਣ ਲੈ ਹਮ ਸਾਜਣ ਦੇ ਆ ਸੁਣਾਈਆ ਮੈਂ ਇਹ ਬੇਨਤੀ ਕਰਦਾ ਹਮ ਸਾਜਣ ਮੇਰੇ ਹਮ ਸਾਜਣ ਇਹ ਮੇਰੀ ਬੇਨਤੀ ਨੂੰ ਮੰਨ ਲਵੇ ਨਰਦ ਕਹਿਆ ਕਿ ਨੂੰ ਪ੍ਰਭੂ ਨੂੰ ਉਸ ਦਿਨ ਜਿਸ ਦਿਨ ਸੰਤੋਖ ਸਿੰਘ ਦੇ ਕਰਜਾਮੂ ਅਜੂਰ ਸਿੰਘਾਸਨ ਤੇ ਬਰਾਜਮਾਨ ਸੀ ਜੋਤੀ ਜੋ ਸਰੂਪ ਆ ਰਿਹਾ ਕੇ ਆਪਣੀ ਕਿਰਪਾ ਕਰ ਏਕਾ ਦੇਣਾ ਸੱਚਾ ਵਰ ਸੱਚ ਦੇ ਸਾਹਿਬ ਹੋਣਾ ਸਹਾਈਆ ਨਾਦ ਕਹੇ ਪ੍ਰਭੂ 999 ਬਿਮਾਰੀ ਹਰ ਕਟ ਸਰੀਰ ਸਮੇ ਸਮੇ ਆਪਣਾ ਰੂਪ ਬਦਲਾਈਆ ਕੀ ਕੋਈ ਕਰੇ ਸਾਧ ਫਕੀਰ ਬੇਵਸਕੇ ਨਾ ਕੋਈ ਪਈਆ ਇਹ ਬਿਮਾਰੀਆਂ ਟਿਕਣ ਨਹੀਂ ਦਿੰਦੀਆਂ ਕੋਈ ਵੀ ਸਾਧੂ ਫਕੀਰ ਤੇਰਾ ਬੇਤ ਨਹੀਂ ਕੋਈ ਪਾ ਸਕਦਾ اے ਪ੍ਰਭੂ ਤੂੰ ਕਿਰਪਾ ਕਰ ਹਕੀਮ ਡਾਕਟਰ ਕਿਸ ਵਿਦ ਹਕੀਮ ਡਾਕਟਰ ਕਿਸ ਕਿਸ ਨੂੰ ਰੱਖਣ ਚੀਰ ਇਸ ਕਿਸ ਦੀ ਕਰਨ ਸਫਾਈ ਆ ਤੇਰਾ ਖੇਲ ਬੇਨਜ਼ੀਰਾ ਬੇਨਜ਼ੀਰ ਕਿਹੜਾ ਹੁੰਦਾ ਜਿਹੜਾ ਨਜ਼ਰ ਨਾ ਆਵੇ ਇਹ ਜਿਹੜਾ ਪਰਮਾਤਮਾ ਨੇ ਤੇ ਆਪਣੀਆਂ ਆਤਮਾਵਾਂ ਦੇ ਨਾਲ ਆਪਣਾ ਸੁਮੇਲ ਕੀਤਾ ਇਹ ਬਾਹਰੋਂ ਕਿਸੇ ਨੂੰ ਵੀ ਨਜ਼ਰ ਨਹੀਂ ਆਉਂਦਾ ਮੇਰੇ ਪੈਨਲ ਦੇ ਭਰਾਓ ਇਹ ਗੱਲ ਸਾਰੀ ਅੰਦਰ ਪਰਭੂ ਨੇ ਤੁਹਾਡੀ ਆਤਮਾ ਨੂੰ ਸ਼ਾਸਨ ਬਣਾਇਆ ਇਹਦੇ ਉੱਤੇ ਆ ਕੇ ਉਹ ਬਰਾਜ਼ਮਾਨ ਹੋ ਗਿਆ ਤੇਰਾ ਖੇਲ ਬੇਨਜ਼ੀਰ ਨਜ਼ਰਾਂ ਤੋਂ ਓਲੇ ਤੇਰੀ ਬੇਪਰਵਾਹੀਆ ਬੇਸ਼ੱਕ ਸਾਡੇ ਤਿੰਨ ਹੱਥ ਮਾਨਸ ਤੇਰੀ ਜ਼ਗੀਰ ਉਸੇ ਕੋਲ ਆਏ ਆ ਤੇ ਆਖਰ ਉਸੇ ਦੇ ਵਿੱਚ ਹੀ ਜਾ ਕੇ ਸਮਾ ਜਾਣਾ ਇਹ ਜ਼ਗੀਰ ਤੇਰੀ ਹੈ ਕੋਵੀਂ ਦਿੱਤੀ ਇਸ ਮਾਤਰੁਕ ਦੇ ਉੱਤੇ ਤੂੰ ਕਿਰਪਾ ਕੀਤੀ ਤਾਂ ਇਹ ਮਾਤਰੁਕ ਦੇ ਉੱਤੇ ਆਈ ਜਗੀਰ ਤਨਵਜੂਦ ਦੇ ਬੇਸ਼ਕ ਸਾਡੇ ਤਿੰਨ ਹੱਥ ਮਨਸ ਤੇਰੀ ਜਗੀਰ ਜੋਤੀ ਜੋ ਸਰੂਪ ਆ ਰਿਹਾ ਪੀ ਆਪਣੀ ਕਿਰਪਾ ਕਰ ਏਕਾ ਦੇਣਾ ਸੱਚਾ ਵਾਰੀ ਸੱਚ ਦੇ ਮਾਲਕ ਤੇ ਕਮਾਈਆ ਨਾਰ ਦੇ ਕਹੇ ਪ੍ਰਭੂ ਦੁੱਖ ਰੋਗ ਮੇਟ ਦੇ ਸਰ ਸਾਰੇ ਮੇਲ ਤੇ ਜਸਮਾਨੀ ਵੀ ਤੇ ਅਧਿਗਰਲੇ ਵੀ ਸਾਰੇ ਦੁੱਖਾਂ ਨੂੰ ਮੇਲ ਦੇ ਸਿਰ ਸਾਰੇ ਆਪਣਾ ਸਿਰ ਸਿਰੇ ਆਪਣਾ ਧਿਆਨ ਲਗਾਈਆ ਜਿਸ ਵਿੱਚ ਦਸਮੰਦਵਾਰੀ ਤੇਰਾ ਕਰ ਤੈਨੂੰ ਤੂੰ ਪਵਿੱਤਰ ਕਰ ਲੈ ਕਿਉਂ ਪਵਿੱਤਰ ਕਰ ਲੈ ਕਿਉਂਕਿ ਤੂੰ ਵੀ ਇਸੇ ਅੰਦਰ ਬਿਰਾਜਮਾਨ ਹੋ ਐ ਮੇਰੇ ਪ੍ਰਭੂ ਨਾਮ ਤੇ ਕਹ ਰਿਹਾ ਹੈ ਜਿਨ੍ਹਾਂ ਜਿਨ੍ਹਾਂ ਦੇ ਨਾਮ ਤੂੰ ਯਾਰੀ ਪਾ ਲਈ ਆ ਉਹਨਾਂ ਦੀ ਏ ਸ਼ਕਾਇਆ ਕੋਠੜੀ ਨੂੰ ਪਵਿੱਤਰ ਕਰ ਲੈ ਕਿਉਂਕਿ ਦਸਮੁ ਦਵਾਰੀ ਵੀ ਇਹਦੇ ਅੰਦਰ ਹੀ ਐ ਜਿੱਥੇ ਤੂੰ ਆ ਕੇ ਪ੍ਰਾਜਮਨ ਹੋਣਾ ਐ ਇਹਨੂੰ ਪਵਿੱਤਰ ਕਰ ਲੈ ਸਾਫ ਕਰ ਲੈ ਜਿਸ ਵਿੱਚ ਦਸਮੰਦਵਾਰੀ ਤੇਰਾ ਕਰੋ ਬਰੇ ਮੰਡਕੰਡ ਰਚਨਾ ਲਈ ਰਚਾਈਆ ਰਸ ਸਾਹਿਬ ਦੇ ਵਿੱਚ ਇੱਕ ਲਾਈਨ ਆਉਂਦੀ ਆ ਜੋ ਪਿੰਡੇ ਸੋ ਬ੍ਰਹਿਮੰਡੇ ਜੋ ਬ੍ਰਹਿਮੰਡ ਦੇ ਵਿੱਚ ਘਟ ਰਿਹਾ ਸੋ ਹੀ ਸਾਡੇ ਅੰਦਰ ਘਟ ਰਿਹਾ ਜੋ ਪਿੰਡੇ ਸੋ ਬ੍ਰਹਿਮੰਡੇ ਤੇ ਗੁਰੂ ਗ੍ਰੰਥ ਸਾਹਿਬ ਫਰਮਾਨ ਕਰਦੇ ਨੇ ਪਾਤਸ਼ਾਹ ਕੀ ਫਰਮਾਨ ਕਰਦੇ ਨੇ ਬ੍ਰਹਿਮੰਡਖੰਡ ਰਚਨਾ ਲਈ ਰਚਾਈ ਆ ਇਹ ਬ੍ਰਹਿਮੰਡ ਇਹ ਬ੍ਰਹਿਮੰਡ ਜਿੱਥੇ ਤੂੰ ਆ ਕੇ ਬ੍ਰਾਜ਼ਮਾਨ ਹੋਣਾ ਇਹਦੀ ਰਚਨਾ ਵੀ ਪ੍ਰਭੂ ਤੂੰ ਹੀ ਰਚੀ ਹੋਈ ਆ ਬਾਹਲੇ ਬ੍ਰਹਿਮੰਡ ਦੀ ਵੀ ਤੇ ਇਸ ਬ੍ਰਹਿਮੰਡ ਤੇ ਤੇਰੀ ਰਚਨਾ ਹੈ ਜਿੱਤੇ ਤੇਰਾ ਸਰੋਵਰ ਸਰ ਤੂੰ ਦਸ਼ਮ ਦਿਵਾਰੀ ਦੇ ਵਿੱਚ ਹੀ ਆ ਕੇ ਆਪਣਾ ਨਿਵਾਸ ਕਰਨਾ ਇੱਥੇ ਹੀ ਤੇਰਾ ਸਰ ਸਰੋਵਰ ਹੈ ਸੱਚ ਵਸਤੂ ਦਿੱਤੀ ਟਿਕਾਈਆ ਤੂੰ ਇੱਥੇ ਹੀ ਆਪਣੀ ਆਤਮਾ ਨੂੰ ਟਿਕਾਇਆ ਹੋਇਆ ਜਿਹਦੇ ਉੱਤੇ ਤੂੰ ਆ ਕੇ ਬ੍ਰਾਜਮਨ ਹੋਣਾ ਜਿੱਥੇ ਤੇਰਾ ਸ਼ਬਦ ਅਨਾਦੀ ਸ਼ਬਦ ਅਨਾਦੀ ਹੀ ਹੈ ਨਾਦ ਜਿਹੜਾ ਕੰਨਾਂ ਨਾਲ ਸੁਣ ਜਾਵੇ ਅਨਾਦ ਜਿਹੜਾ ਕੰਨਾਂ ਦੇ ਨਾਲ ਸਰਵਣ ਨਾ ਹੋਵੇ ਲੇਕਿਨ ਨਾਦ ਵੱਜੇ ਉਹ ਨਾਦ ਵੱਜੇ ਲੇਕਿਨ ਕੰਨਾਂ ਦੇ ਨਾਲ ਸਰਵਣ ਨਾ ਹੋਵੇ ਇਹ ਪ੍ਰਭੂ ਦੀ ਕਿਰਪਾ ਉਦੋਂ ਹੁੰਦੀ ਹੈ ਜਦੋਂ ਉਹ ਆਪਣੇ ਭਗਤਾਂ ਦੇ ਨਾਲ ਯਾਰੀ ਪਾ ਲਵੇ ਉਹ ਪਾਈ ਹੈ ਯਾਰੀ ਤੋ ਰਿਤੁ ਹੀ ਰਹਾ ਕਰ ਉਹ ਦਾ ਨਾਦ ਕੀਆ ਉਹ ਪ੍ਰਭੂ ਤੂੰ ਹੀ ਤੂੰ ਹੀ ਕਰ ਰਿਹਾ ਆਪਣੇ ਅੰਦਰ ਬਾਹਰ ਨਹੀਂ ਕਰਨੀ ਦੇ ਕਤੇ ਤੇਰੇ ਢੋਲੇ ਗਾਈਆ ਜਿਨ੍ਹਾਂ ਦੇ ਨਾਲ ਕੋਈ ਯਾਰੀ ਭਾਲੀ ਐ ਕਰਨੀ ਦੇ ਕਰਤੇ ਤੂੰ ਤੇਰਾ ਹੀ ਟੋਲਾ ਘਾਰੇ ਨੇ ਕੀ ਕਰ ਰਹੇ ਨੇ ਤੂੰ ਹੀ ਤੂੰ ਹੀ ਜਿੱਤੇ ਦੀਪਕ ਜੋਤੀ ਨਿਰਾਕਾਰ ਟਕਾਇਆ ਆਪਣੇ ਕਰ ਪਾਤਸ਼ਾਹ ਫਰਮਾਨ ਕਰਦੇ ਨੇ ਇਸ ਕਾਇਆ ਕੋਟੜੀ ਦੇ ਵਿੱਚ ਮੈਂ ਇੱਕ ਨੂਰ ਨੂੰ ਰੱਖਿਆ ਹੋਇਆ ਤੋ ਨੂਰ ਕੀ ਆ ਤੋ ਆਤਮਾ ਉਹ ਪਰਮਾਤਮਾ ਜਦੋਂ ਉਸ ਨੂਰ ਦੇ ਨਾਲ ਆ ਕੇ ਟੱਚ ਕਰਦਾ ਦਸਮੁਖਤਵਾਰੀ ਦੇ ਵਿੱਚ ਫਿਰ ਤਾਂ ਬਾਹਰ ਵੀ ਨੂਰ ਤੇ ਅੰਦਰ ਵੀ ਨੂਰ ਕਿਉਂਕਿ ਉਹ ਨੂਰੀ ਆ ਉਹ ਜਦੋਂ ਸਾਡੀ ਆਤਮਾ ਦੇ ਨਾਲ ਦਾਸੇ ਕਾਰਜ ਕਰਿਆ ਕਰਦਾ ਕਿ ਇੱਕ ਮੋਮਬਤੀ ਬੁਜੀ ਨੂੰ ਲੈ ਲੋ ਜਿਹੜੀ ਸਾਡੇ ਅੰਦਰ ਆ ਇੱਕ ਮੋਮਬਤੀ ਅਕਾਲ ਪੁਰਖ ਜਿਹੜੀ ਜਗਦੀ ਜੋਤ ਆ ਜਿੰਨਾ ਚਿਰ ਉਹ ਜਗਦੀ ਜੋਤ ਦੂਸਰੀ ਬੁਜੀ ਹੋਈ ਮੋਮਬਤੀ ਨੂੰ ਅੰਦਰ ਆ ਕੇ ਟੱਚ ਨਹੀਂ ਕਰਦੀ ਉਨਾ ਚਿਰ ਅੰਦਰ ਰੁਸ਼ਨਾਈ ਮੇਰੇ ਭੈਣੋ ਤੇ ਭਰਾਵੋ ਨਹੀਂ ਹੁੰਦੀ ਉਹ ਜਗਦੀ ਜੋਤ ਜਦੋਂ ਸਾਡੀ ਬੁਝੀ ਹੋਈ ਜੋਤ ਨੂੰ ਆਕੇ ਜਗਾਉਂਦੀ ਹੈ ਇੱਕ ਦੀਵਾ ਦੂਸਰੇ ਦੀਵੇ ਨੂੰ ਟੱਚ ਕਰਦਾ ਤੇ ਫੇਰ ਅੰਦਰ ਰੋਸ਼ਨੀ ਹੁੰਦੀ ਵਰਨਾ ਨਹੀਂ ਹੁੰਦੀ ਜਿੱਥੇ ਦੀਪਕ ਜੋਤੀ ਨਿਰਾਰਕਾਰ ਟਕਾਇਆ ਆਪਣੇ ਕਰ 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 ਵਿੱਚ ਆਪਣੀ ਕੀਤੀ ਰੁਸ਼ਨਾਈਆ ਤੇ ਕਰ ਕਰ ਦੇ ਵਿੱਚ ਹਰ ਕਾਇਆ ਦੇ ਵਿੱਚ ਤੇਰੀ ਰੁਸ਼ਨਾਈ ਆ ਮੇਰੇ ਦਾਤੇ ਇਸ ਸਿਰ ਉੱਤੇ ਕਿਰਪਾ ਕਰ ਜੀ ਦੇ ਅੰਦਰ ਤੂੰ ਆਪਣੀ ਜੋਤ ਨੂੰ ਟਿਕਾਇਆ ਹੋਇਆ ਉਹਦੇ ਉੱਤੇ ਤੂੰ ਕਿਰਪਾ ਕਰ ਦੇ ਕਿਰਪਨ ਹੋ ਕੇ ਵੇਖ ਵਖਾਈਆ ਕਿਰਤਨ ਕਿੰਨੂ ਕਹਿੰਦੇ ਜਿਹੜਾ ਕਿਰਤਾ ਕਰਨ ਵਾਲਾ ਹੋਵੇ ਐ ਦਾਤੇ ਤੂੰ ਕਿਰਪਾ ਦੇਦਾਰ ਹੈ ਤੂੰ ਕਿਰਪਾ ਕਰਨ ਵਾਲਾ ਹੈ ਤੂੰ ਇਹਨਾਂ ਦੇ ਉੱਤੇ ਆਪਣੀ ਕਿਰਪਾ ਕਰ ਦੇ ਦਰਦ ਪੀੜ ਨਾ ਆਵੇ ਦਰ ਇਸ ਦਰ ਦੇ ਵਿੱਚ ਜਿਸ ਦੀ ਤੂੰ ਆਪਣੀ ਜੋਤ ਦੇ ਨਾਲ ਜਿਸ ਦੀ ਤੂੰ ਜੋਤੀ ਨੂੰ ਜਗਾ ਦਿੱਤਾ ਰੋਸ਼ਨਾਈ ਦੇ ਦਿੱਤੀ ਆਪਣਾ ਨੂਰ ਵਸ ਦਿੱਤਾ ਉਹਨਾਂ ਦੇ ਉੱਤੇ ਕਿਸੇ ਵੀ ਕਿਸਮ ਦੀ ਬਿਪਤਾ ਨਾ ਆਵੇ ਦਰਦਵਾਰੋਂ ਬਾਹਰ ਰਖਾਈਆ ਉਹਨਾਂ ਦੇ ਅੰਦਰੋਂ ਜਿਹਦੇ ਜਿਹਦੇ ਉੱਤੇ ਤੂੰ ਕਿਰਪਾ ਕਰ ਦੇਵੇਂ ਉਹਨਾਂ ਦੇ ਅੰਦਰੋਂ ਕਿਸੇ ਵੀ ਕਿਸਮ ਦੇ ਖਮੀਰ ਨੂੰ ਕੱਢ ਦੇਵੀਂ ਜੋਤੀ ਜੋਸ ਰੂਪ ਪਰ ਆਪੇ ਆਪਣੀ ਕਿਰਪਾ ਕਰ ਏਕਾ ਦੇਣਾ ਸੱਚਾ ਵਾਰੇ ਸੱਚ ਦੇ ਮਾਲਕ ਹੋਣਾ ਸਹਾਈਆ ਨਾਦ ਕਹੇ ਪ੍ਰਭ ਮੇਰੀ ਮਿੰਨਤ ਇਕੋ ਮਨ ਆਪਾਂ ਕਿਉਂ ਨਹੀਂ ਕਰਦੇ ਮੇਨਸ ਐ ਦਾਤਾਰ ਜੇ ਤੇਰੀ ਸਮਝ ਅਜੇ ਤੱਕ ਸਾਨੂੰ ਨਹੀਂ ਆਈ ਤੂੰ ਕਿਰਪਾ ਕਰ ਤੇਰੀ ਸਾਨੂੰ ਸਮਝ ਆ ਜਾਵੇ ਜੇ 나ਰਦ ਮਿੰਨਤ ਕਰ ਸਕਦਾ ਤੇ ਆਪਾਂ ਵੀ ਮਿੰਨਤ ਕਰ ਲਈਏ ਕਿ ਪ੍ਰਭੂ ਜੇ ਸਾਨੂੰ ਤੇਰੀ ਅਜੇ ਤੱਕ ਸਮਝ ਨਹੀਂ ਆਈ ਤੇ ਹੋਰ ਸਮਝ ਦੇ ਦੇ ਕਿਰਪਾ ਕਰ ਦੇ 나ਰਦ ਕਹੇ ਪ੍ਰਭੂ ਮੇਰੀ ਮਿੰਨਤ ਇੱਕੋ ਮਨ ਮਨਸਾ ਤੇਰੇ ਚਰਨ ਟਿਕਾਈ ਆ ਈ ਮਨਸਾ ਕੀਤੀ ਅੱਗੇ ਪਾਤਸ਼ਾਹ ਨੇ ਜ਼ਰੂਰ ਫਰਮਾਨ ਕੀਤਾ ਹੋਣਾ ਨਾਰਦ ਨੇ ਤੁਹਾਡੇ ਵਾਸਤੇ ਕੀ ਮੰਗ ਮੰਗੀ ਆਓ ਸਰਵਣ ਕਰਦੇ ਆ ਕੀ ਅੱਗੇ ਮੰਗ ਮੰਗੀ ਆਓ ਹਰਬਾਣੀ ਤੋਂ ਸਰਵਣ ਕਰੀਏ ਈ ਮਨਸਾ ਤੇਰੇ ਚਰਨ ਟਿਕਾਈ ਆ ਜਨ ਭਗਤਾ ਪਵਿੱਤਰ ਕਰਦੇ ਮੁਖ ਨਾਠ ਅੱਖਾਂ ਕੰਨ ਵੇਖੋ ਕਿੰਡੀ ਵੱਡੀ ਮੰਗ ਮੰਗੀ ਆ ਜਨਪੜਾਂ ਵਾਸਤੇ ਪ੍ਰਭੂ ਕੋਲੋਂ ਕਿ ਇਹਨਾਂ ਦਾ ਨੱਕ ਠੀਕ ਕਰ ਦੇ ਜੇ ਸੁਗੰਧੀ ਲੈਣ ਤੇ ਤੇਰੇ ਭਿਆਨ ਦੀ ਸੁਗੰਧੀ ਲੈ। ਅੱਖ ਠੀਕ ਕਰ ਦੇ ਜੇ ਇਹ ਦੇਖਣ ਪੱਤੇ-ਪੱਤੇ ਦੇ ਵਿੱਚ ਦਾਤਾ ਨੂੰ ਨਜ਼ਰ ਆਵੇ। ਇਹਨਾਂ ਦੇ ਕੰਨ ਠੀਕ ਕਰ ਦੇ ਜੇ ਇਹ ਸੁਣਨ ਤੇ ਸਿਰਫ ਤੇਰੀ ਗੱਲ ਸੁਣ ਤੇਰੀ ਸਿਰਫ ਸੁਣ ਦਾਤਾ ਇਹਨਾਂ ਨੂੰ ਐਸਾ ਕਰ ਦੇ ਜਨ ਭਗਤਾਂ ਪਵਿੱਤਰ ਕਰਦੇ ਮੁਖ ਨਾਖ ਅੱਖਾਂ ਕੰਨ ਮੁਖ ਜੇ ਇਹ ਬੋਲਣ ਤੇ ਤੇਰੀ ਸ਼ਿਫਤ ਸਲਾਹ ਦੇ ਵਿੱਚ ਬੋਲਣ ਐਸਾ ਮੁਖ ਕਰਦੇ ਸੱਚ ਦੇ ਮਾਲਕ ਹੋਣਾ ਸਹਾਈਆ ਨਾਦ ਕਹੇ ਸੌਰੀ ਕਾਇਨਾਤ ਦੇ ਮਾਲਕ ਆਪਣੀ ਦਹਿ ਕਮਾਈਆ ਜਰਦੀ ਹੋ ਕੇ ਤੂੰ ਦਰਦੀ ਹੋ ਜਾ ਇਹਨਾਂ ਦੇ ਦਰਦ ਨੂੰ ਮਹਿਸੂਸ ਕਰ ਲੈ ਐ ਮੇਰੇ ਸਾਥੀ ਇਹ ਜਿਨ੍ਹਾਂ ਨਾਲ ਤੂੰ ਆਕੇ ਯਾਰੀ ਪਾਈ ਐ ਇਸ ਮਾਂਤਰੁਗ ਦੇ ਉੱਤੇ ਇਹਨਾਂ ਦੇ ਦਰਦ ਨੂੰ ਮਹਿਸੂਸ ਕਰ ਲੈ ਤੂੰ ਦਰਦੀ ਹੋ ਜਾ ਦਰਦੀ ਹੋ ਕੇ ਸਭ ਦਾ ਬੇੜਾ ਬੰਨ ਸਰਦਾ ਬੇੜਾ ਬੰਨ ਦੇ ਐਸਾ ਬਨ ਇਸ ਮਾਂਤਰੁਗ ਦੇ ਉੱਤੇ ਯਾਰੀ ਪਾਈ ਐ ਤੇ ਤੇਰੀ ਸੱਚਖੰਡ ਤੱਕ ਯਾਰੀ ਨਿਭਦੀ ਰਵੇ ਬਨਰਹਾਰ ਅਖਵਾਈਆ ਇਹ ਭਗਤ ਸਹੇਲੇ ਤੇਰੇ ਚੰਨ ਮੈਂ ਕਿਉਂ ਕਿਨਾਂ ਨਾਮ ਕਹਿੰਦਾ ਕਿਉਂਕਿ ਇੱਤੇਰੇ ਚੰਨ ਨੇ ਭਾਵੇਂ ਕੋਈ ਪੁਰਖ ਹੋਵੇ ਤੇ ਭਾਵੇਂ ਕੋਈ ਨਾਰਿਆ ਭਾਵੇਂ ਕੋਈ ਬਜ਼ੁਰਗ ਹੋਵੇ ਤੇ ਭਾਵੇਂ ਕੋਈ ਪਾਲਿਆ ਇੱਤੇਰੇ ਚੰਨ ਦੇ ਚਰਨ ਕਵਨ ਬੈਠੇ ਸਿਸਨਵਾਈਆ ਇਹਨਾਂ ਤੇਰੇ ਚੰਨ ਕਵਲਾਂ ਦੇ ਉੱਤੇ ਆਪਣਾ ਸਿਰ ਰੱਖ ਦਿੱਤਾ ਇਨ ਦਾ ਸਹਾਈ ਹੋ ਜਾ ਸੱਚ ਪਿਆਰ ਦਾ ਦੇ ਦੇ ਤਨ ਇਹ ਤੇਰੇ ਕੋਲ ਜ਼ਗੀਰਾ ਨਹੀਂ ਮੰਗਦੇ ਇਹ ਤੇਰੇ ਕੋਲ ਵੱਡੀਆਂ ਕਾਰਾਂ ਵੱਡੀਆਂ ਬਿਲਡਿੰਗਾਂ ਜ਼ਮੀਨਾਂ ਨਹੀਂ ਮੰਗਦੇ ਕੀ ਮੰਗਦੇ ਨੇ ਸੱਚ ਪਿਆਰ ਦਾ ਦੇ ਦੇ ਤਨ ਸੱਚਾ ਪਿਆਰ ਦੇ ਦੇ ਸੱਚਾ ਪੀ ਪਿਆਰ ਗਿਆ ਆਤਮਾ ਔਰ ਪਰਮਾਤਮਾ ਦਾ ਇਹ ਤੇਰੇ ਹੋ ਜਾਣ ਆਪਸੀ ਆਪਸੀ ਪਿਆਰ ਦੇ ਦੇ ਇਹਨਾਂ ਨੂੰ ਵਸੂ ਨਾਮ ਵਾਲੀ ਵਰਤਾਈਆ ਤੂੰ ਤਾਂ ਸੰਭਵਿਆ ਜੇ ਤੂੰ ਆਪਣੇ ਨਾਮ ਦੀ ਵਸਤੂ ਇਹਨਾਂ ਦੀ ਝੋਲੀ ਦੇ ਵਿੱਚ ਪਾ ਦੇਵੇਂ ਸਦਾ ਸਦਾ ਬਣਾ ਲੈ ਆਪਣੇ ਜਨ ਤੂੰ ਇੱਥੇ ਆਪਣੇ ਜਨ ਬਣਾਇਆ ਹਮੇਸ਼ਾ ਹਮੇਸ਼ਾ ਵਾਸਤੇ ਇਹਨਾਂ ਦਾ ਅੰਗੀਕਾਰ ਹੋ ਜਾ ਤੁਰਦੀ ਬਣ ਜਣੇ ਦੀ ਮਾਈਆ ਦਾ ਸਰਜ ਕਰਿਆ ਕਰਦਾ ਇਹ ਜਨੈਦੀ ਮਾਂ ਕਰਕੇ ਹੀ ਇਹਨੇ ਆਪਣਾ ਵਿਸ਼ਨੂੰ ਗੁਣ ਰੱਖਿਆ ਕਿਉਂਕਿ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ ਐ ਐਸਾ ਮਾਈ ਬਾਪ ਹੈ ਇਹ ਐਸਾ ਮਾਈ ਬਾਪ ਹੈ ਕਿਸੇ ਨੂੰ ਵੀ ਭੁੱਖਾ ਸੌਣ ਨਹੀਂ ਦਿੰਦਾ ਇਹ ਐਸੀ ਜਨੈਦੀ ਮਾਂ ਹੈ ਤੁਰਦੀ ਬਣ ਜਨੈਦੀ ਮਾਈਆ ਜੋਤੀ ਜੋ ਸਰੂਪ ਆ ਰਿਹਾ ਪੀ ਆਪਣੀ ਕਿਰਪਾ ਕਰ ਏਕਾ ਦੇਣਾ ਸੱਚਾ ਵਰ ਸੱਚ ਦਾ ਸੱਚ ਹੋਣਾ ਸਹਾਈਆ ਨਾ ਦੇਖੇ ਪ੍ਰਭੂ ਜਨ ਭਗਤਾਂ ਦੁੱਖੜੇ ਕਦੇ ਨਾ ਹੋਣ ਇਹਨਾਂ ਨੂੰ ਐਸਾ ਪਵਿੱਤਰ ਕਰ ਦੇ ਇਹਨਾਂ ਦੇ ਸਾਰੇ ਦੁੱਖ ਦਰਦਾਂ ਨੂੰ ਹੱਲ ਲੈ ਸਿਰ ਸਿਰ ਦੇਣੀ ਮਾਣ ਵਡਿਆਈ ਆ ਅੱਜ ਜਸਾ ਗੁਰੂ ਸਾਹਿਬਾਨਾਂ ਦਾ ਗਾਇਨ ਇਸ ਸਰਤੀ ਦੇ ਉੱਤੇ ਕਿਉਂ ਗਾ ਹੋ ਰਿਹਾ ਕਿਉਂ ਸੁਣ ਰਹੇ ਹੋ 18 ਭਗਤਾਂ ਦੀ ਵਢਾਈ ਕਿਉਂ ਸੁਣ ਰਹੇ ਹੋ ਤੇਈ অবতার 10 ਗੁਰੂ ਜ਼ਮਾਨ 18 ਭਗਤ 3 پیغمبر ਇਹਨਾਂ ਦੀ ਵਢਾਈ ਕਿਉਂ ਸੁਣ ਰਹੇ ਹੋ ਕਿਉਂਕਿ ਉਹਨਾਂ ਦੇ ਸਿਰ ਤੇ ਤੁਹਾਡੇ ਮਾਲਕ ਨੇ ਹੱਥ ਰੱਖਿਆ ਮਾਣ ਦਿੱਤਾ ਵਢਾਈ ਦਿੱਤੀ ਹੈ ਤੇ ਅੱਜ ਸੰਸਾਰ ਵੀ ਉਹਨਾਂ ਦੀ ਵਢਾਈ ਕਰ ਰਿਹਾ ਤੇ ਲਾਜ ਕੀ ਕਹਿੰਦਾ ਕਿ ਆਪਣੇ ਜਨ ਪੜਤਾਂ ਨੂੰ ਵੀ ਮਾਣ ਵਢਾਈ ਤੇ ਸਿਰ ਸਿਰ ਦੇਣੀ ਮਾਨ ਵਡਿਆਈਆ ਪਵਿੱਤਰ ਕਰਨ ਸਵਾਸੀ ਪੌਣ ਉਹ ਸਵਾਸੀ ਪੌਣ ਗਾਲਾ ਕੱਢ ਕੇ ਤੇ ਨਹੀਂ ਹੋਣਾ ਇੱਕ ਦੂਸਰੇ ਦੀ ਨਿੰਦਿਆ ਕਰਕੇ ਤੇ ਨਹੀਂ ਹੋਣਾ ਉਹ ਪਵਣ ਸਵਾਸ ਕਿਸ ਤਰ੍ਹਾਂ ਲੇਖੇ ਲੱਗਣਗੇ ਜੇ ਆਪਸੀ ਪਿਆਰ ਕਰਾਂਗੇ ਆਪਸੀ ਇੱਕ ਦੂਜੇ ਦੇ ਨਾਲ ਮਿਲ ਕੇ ਰਹਿਾਂਗੇ ਔਰ ਪ੍ਰਭੂ ਚਰਨਾਂ ਦੇ ਨਾਲ ਪਿਆਰ ਕਰਾਂਗੇ ਉਹ ਫਿਰ ਸਵਾਸ ਸਵਾਸ ਲੇਖੇ ਲੱਗਣਾ ਵਰਨਾ ਨੀ ਨਿੰਦਿਆ ਕਰਕੇ ਨਹੀਂ ਲੱਗਦਾ ਪਵਿੱਤਰ ਕਰਨਾ சுவாਸੀ ਪਾਉਣ ਸਾਹ ਸਾਹ ਵਿੱਚ ਸੁਨਾਈ ਆ ਹੈ ਪ੍ਰਭੂ ਦੇਖੋ ਕਿੰਨੀ ਵੱਡੀ ਮੰਗ ਕੀ ਕਰਦਾ ਇਹ ਆਦ ਇਹਨਾਂ ਦੇ ਸਾਹ ਸਾਹ ਦੇ ਵਿੱਚ ਸਮਾਜਾ ਤੋਂ ਜੇ ਗੱਲ ਕਰਨ ਦੇ ਸਿਰਫ ਤੇਰੀ ਕਰਨ ਜੇ ਸਿਰਫ ਸਾਹ ਕਰਨ ਦੇ ਸਿਰਫ ਤੇਰੀ ਕਰਨ ਇੰਨਾ ਇਹਨਾਂ ਦੇ ਸਾਹਾਂ ਦੇ ਵਿੱਚ ਸਮਾਜਾ ਜਿਸ ਨਾਲ ਤੇਰਾ ਢੋਲਾ ਗਾਉਣ ਲੋਗੇ ਦਾਦੇ ਨੇ ਉਹ ਫਰਮਾਨ ਹੀ ਕਰ ਦਿੱਤਾ ਜੋ ਦਸ ਨੇ ਆਪੀ ਦੇ ਨਾਲ ਸਾਜ ਪਾਈ ਜੇ ਆਪਣੀ ਰਸਨਾ ਤੇ ਆਪਣੇ ਸਾਹਾਂ ਦੇ ਨਾਲ ਕੋਈ ਗੱਲ ਕਰਨ ਤੇ ਸਿਰਫ ਤੇਰਾ ਢੋਲਾ ਗਾਉਣ ਜਿਸ ਨਾਲ ਤੇਰਾ ਢੋਲਾ ਗਾਉਣ ਗੋਬਿੰਦ ਤੇਰੇ ਰੰਗ ਰੰਗਾਈਆ ਕਿਉਂ ਕਲ ਜੁਗਿ ਅੰਤਮ ਦੁੱਖਾਂ ਵਿੱਚੋਂ ਵਿੱਚ ਆਇਆ ਤਰਸੋਂ ਜੇ ਤੂੰ ਆ ਗਿਆ ਜੇ ਤੂੰ ਇਹਨਾਂ ਦੇ ਨਾਲ ਯਾਰੀ ਪਾਲੀ ਹੈ ਤੇ ਫਿਰ ਇਹਨਾਂ ਨੂੰ ਕਿਸੇ ਵੀ ਕਿਸਮ ਦਾ ਦੁੱਖ ਨਾ ਹੋਵੇ ਇਹ ਦੁੱਖਾਂ ਦੇ ਵਿੱਚ ਦਰਸ਼ਨ ਨਾ ਤਰਸ ਦਿਆ ਆਪਣੇ ਗਲੇ ਲਗਾਈਆ ਜੇ ਤੇਰੀ ਅਰਦਾਸ ਕਰ ਦੇ ਨੇ ਸਾਨੂੰ ਆਪਣੇ ਗਲ ਦੇ ਨਾਲ ਲਾ ਲ ਕਰਸੇ ਪਏ ਨੇ ਇਹ ਵਿਜੋਗੀ ਨੇ ਤੈਨੂੰ ਮਿਲਣ ਦੇ ਇਹਨਾਂ ਨੂੰ ਹੁਣ ਤੂੰ ਮਿਲ ਲੈ ਕਿਉਂ ਗਰੀਬ ਨਮਾਨਿਆ ਆਇਓ ਰਵਾਣ ਓਂਡਰ ਵਾਈ ਪਿਛਲੇ ਜੁੱਗਾਂ ਦੇ ਵਿੱਚ ਇਹ ਭਗਤੀਆਂ ਕਰਦੇ ਰਹੇ ਨੇ ਰੋਹਦੇ ਨੇ ਰੋਹਦੇ ਰਹੇ ਨੇ ਤੇਨੂੰ ਮਿਲਣ ਵਾਸਤੇ ਸਾਧਿਆ ਹਉਤੁ ਕਿਰਪਾ ਕਰੀ ਰੋਣ ਇਹ ਤੈਨੂੰ ਮਿਲਣ ਵਾਸਤੇ ਰੋਣ ਨਾਲ ਇਹ ਹੱਸ ਹੱਸ ਗੱਲਾਂ ਕਰਨ ਕੇ ਸਾਡਾ ਪ੍ਰਭੂ ਸਾਨੂੰ ਮਿਲ ਗਿਆ ਜੋ ਗਰੀਬ ਨਮਾੜਿਆ ਆਇਆ ਰਵਾੜ ਰੋਂਦਿਆ ਆਪਣੀ ਗੋਦੋ ਠਾਈਆ ਜੋਤੀ ਜੋ ਸਰੂਪ ਰਿਹਾ ਪਿਆ ਆਪਣੀ ਕਿਰਪਾ ਕਰ ਏਕਾ ਦੇਣਾ ਸੱਚਾ ਵਰ ਸੱਚ ਦਾ ਸੰਗ ਆਪ ਰਖਈਆ ਨਾਰਜ ਕਹੇ ਪ੍ਰਭੂ ਤੋ ਯੋਦਾ ਸੂਰਬੀਰ ਮਰਦਾਨਾ ਮਰਦ ਇਸੇ ਕਰਕੇ ਉਹਨੇ ਆਖਿਆ ਮੈਂ ਸ਼ੇਰ ਸੀ ਕਹਾ ਸੂਰਬੀਰ ਹਾਂ ਬਹਾਦਰ ਹਾਂ ਤਾਕਤਵਰ ਹਾਂ ਸਾਰਿਆਂ ਨੂੰ ਆਪਣੀ ਪੈਹ ਦੇ ਵਿੱਚ ਰੱਖਣ ਵਾਲਾ ਹਾਂ ਨਾਦ ਕਹੇ ਪ੍ਰਭੂ ਤੂੰ ਯੋਦਾ ਸੂਰਬੀਰ ਮਰਦਾਨਾ ਮਰਦਨ ਮਦਦ ਤੇਰੀ ਹੀ ਕਰਖਾਈਆ ਜੋ ਇਸ਼ਾਰਾ ਕੀਤਾ ਗੋਪੀਆਂ ਨਾਲ ਪਰਬਤ ਗਵਰਦਨ ਗਦਾ ਪੀਮ ਵਾਲੀ ਨਾਲ ਮਲਾਈਆ ਜੋ ਸੰਦੇਸ਼ ਆ ਦੇ ਕੇ ਗਿਆ ਅਰਜਨ ਕਨਈਆ ਆਪਣਾ ਹੁਕਮ ਅੰਦਰਾਈਆ ਇੱਕ ਘਰਬਾਣੀ ਆਉਦੀ ਆ ਉਹਦੇ ਵਿੱਚ ਕ੍ਰਿਸ਼ਨ ਜੀ ਅਰਜਨ ਜੀ ਦੋਨੇ ਆਪਸ ਵਿੱਚ ਗੱਲਬਾਤ ਕਰਦੇ ਨੇ ਅਰਜਨ ਪੁੱਛਦਾ ਕਿ ਜਿਹਦੀ ਗੱਲ ਤੂੰ ਮੇਰੇ ਨਾਲ ਕਰ ਰਿਹਾ ਉਹਦੀ ਪਹਿਚਾਨ ਕੀ ਹੈ ਕ੍ਰਿਸ਼ਨ ਕਿਹਾ ਉਸਦੇ ਸਿਰ ਤੇ ਸੋਹੇ ਤਾਜ ਉਹਦੀ ਪਹਿਚਾਨ ਹੈ ਮੈਂ ਜਿਸ ਦੀ ਅਰਜਨ ਤੇਰੇ ਨਾਲ ਗੱਲ ਕਰ ਰਿਹਾ ਉਦੇ ਸੀਸ ਦੇ ਉੱਤੇ ਤਾਜ ਹੈ ਕ੍ਰਿਸ਼ਨ ਕਿਹਾ ਉਸ ਦੇ ਸੀਸ ਤੇ ਸੋਹੇ ਤਾਜ ਸੁਖੀ ਜੋ ਸੰਦੇਸ਼ ਆ ਦੇ ਕੇ ਗਿਆ ਅਰਜਨ ਕਨਈਆ ਆਪਣਾ ਹੁਕਮ ਜੜੜਾਈਆ ਜਿਸ ਵੇਲੇ ਕਲਯੁਗ ਅੰਤ ਧਰਮ ਦੀ ਧਾਰ ਚੁੱਕੇ ਕੋਈ ਨਾ ਗਰਦਨ ਕਲਯੁਗ ਦੀ ਕਲਯੁਗ ਦਾ ਭਾਰ ਜਦੋਂ ਕਿਸੇ ਨੇ ਨਾ ਚੱਕਿਆ ਗਰਦਸ਼ ਵਿੱਚ ਹੋਵੇ ਲੁਕਾਈਆ ਗਰਦਸ਼ੰਦਾ ਚੱਕਰ ਚੈਨ ਦੇ ਵਿੱਚ ਪੈ ਰਹਿਣਾ ਕੋਈ ਸਮਝ ਨਾ ਆਉਣੀ ਜਦੋਂ ਇਸ ਤਰ੍ਹਾਂ ਦੀ ਮਾਨਵ ਜਾਤੀ ਹੋ ਗਈ ਜੋਤੀ ਜੋ ਸਰੂਪ ਆ ਰਿਹਾ ਪੇ ਆਪਣੀ ਕਿਰਪਾ ਕਰ ਏਕਾ ਦੇਣਾ ਸੱਚਾ ਵਰ ਜਦੋਂ ਇਸ ਤਰ੍ਹਾਂ ਦਾ ਸਾਰਾ ਹੋ ਗਿਆ ਐ ਜੋਤੀਆਂ ਦੇ ਮਾਲਕ ਦੂਰ ਸਰੂਪ ਆ ਕਾਲਪੁਰਖ ਤੂੰ ਉਦੋਂ ਇੱਕ ਸੱਚਾ ਵਰ ਦੇਵੀਂ ਜੋ ਵਾਰ ਆਪ ਦੀ ਨੇ ਉਪਰ ਸਰਵਣ ਕੀਤਾ ਕਿ ਇਹਨਾਂ ਦੇ ਨਾਲ ਤੁ ਯਾਰੀ ਪਾ ਲਈ ਆ ਔਰ ਇਹਨਾਂ ਦੇ ਹਸਾਰ ਕਿਸਮ ਦੇ ਦੁੱਖ ਦਿਲਦਰਨ ਨੂੰ ਦੂਰ ਕਰਦੇ ਵੀ ਕੌਣ ਹੈ ਉਹ ਸੱਚੇ ਵਾਦ ਦੇਣ ਵਾਲਾ ਨੇਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੋ ਭਗਵਾਨ ਨੇਕਲੰਕ ਨਰੈਣ ਜਿਸ ਨੂੰ ਕੋਈ ਵੀ ਕਲੰਕ ਨਹੀਂ ਔਰ ਨਰਾਂ ਦਾ ਨਰ ਇੱਕੋ ਇੱਕ ਪਰਮਾਤਮਾ ਮਹਾਰਾਜ ਸਾਰਿਆਂ ਤੋਂ ਵੱਡਾ ਰਾਜਾ ਜਿਹੜਾ ਪੂਰੇ ਬ੍ਰਹਿਮੰਡ ਦੀ ਉੱਤੇ ਆਪਣਾ ਰਾਜ ਰੱਖਦਾ ਹੈ ਸ਼ੇਰ ਜਿਹੜਾ ਪੂਰੇ ਬ੍ਰਹਿਮੰਡ ਨੂੰ ਆਪਣੇ ਦੰਦ ਦੇ ਵਿੱਚ ਰੱਖਦਾ ਹੈ ਪੈ ਦੇ ਵਿੱਚ ਰੱਖਦਾ ਹੈ ਸਿੰਘ ਜਿਹੜਾ ਸਾਰਿਆਂ ਤੋਂ ਸੂਰਬੀਰ ਅਤੇ ਤਾਕਤਵਰ ਅਤੇ ਬਹਾਦਰ ਹੈ ਉਹਦਾ ਪੂਰੇ ਬ੍ਰਹਿਮੰਡ ਦੇ ਵਿੱਚ ਕੋਈ ਵੀ ਕੰਪੀਟੀਟਰ ਨਹੀਂ ਹੈ ਕੋਈ ਮੁਕਾਬਲਾ ਕਰਨ ਵਾਲਾ ਨਹੀਂ ਹੈ ਵਿਸ਼ਨੂ ਐਸਾ ਮਾਈ ਬਾਪ ਜਿਹੜਾ ਸਾਰਿਆਂ ਨੂੰ ਰੋਜ਼ੀ ਰੋਟੀ ਦੇਣ ਵਾਲਾ ਉਸ ਦਾ ਕੋ ਤੋ ਪ੍ਰਤਪਾਲ ਕਰਦਾ ਸਾਰੇ ਆਪਣੇ ਜੀਵਨ ਦੀ ਪ੍ਰੇਤ ਪਾਲਕ ਬਣਨ ਦੇ ਗੁਣ ਨੂੰ ਹੀ ਵਿਸ਼ਣ ਗਿਆ ਹੈ। ਭਗਵਾਨ ਇਨਾ ਗੁਣ ਨੂੰ ਰੱਖਣ ਵਾਲਾ ਹਮੇਸ਼ਾ ਰਹਿਣ ਵਾਲੀ ਤਾਕਤ ਇਹ ਉਹ ਪਹਿਲਾਂ ਵੀ ਸੀ ਅੱਜ ਵੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨੇ ਬਰਕਰਾਰ ਰਹਿਣਾ ਉਹ ਕਦੇ ਵੀ ਫੌਤ ਨਹੀਂ ਹੁੰਦਾ ਤੇਰੇ ਹੁਕਮ ਅਗੇ ਕੋਈ ਪਾ ਸਕੇ ਨਾ ਅਰਚਨ ਜੇ ਤੂੰ ਇਹਨਾਂ ਦਾ ਹੋ ਜਾਵੇਂ ਜੋ ਆਪਜੀ ਨੇ ਉੱਪਰ ਸਰਵਣ ਕੀਤਾ ਇਹਨਾਂ ਦੇ ਦੁੱਖ ਦਿਲਦਰ ਨੂੰ ਤੂੰ ਦੂਰ ਕਰਨ ਵਾਸਤੇ ਆ ਜਾਵੇਂ ਇਹਨਾਂ ਦੇ ਮੁਖ ਨੂੰ ਤੂੰ ਸੋਹਣਾ ਬਣਾਉਣ ਵਾਸਤੇ ਆ ਜਾਵੇਂ ਫੇਰੀ ਸਿਰਫ ਸਲਾਹ ਕਰਨ ਇਹਨਾਂ ਦੇ ਕੰਨਾਂ ਨੂੰ ਤੂੰ ਸੋਹਣਾ ਬਣਾਉਣ ਵਾਸਤੇ ਆ ਜਾਵੇਂ ਇਹ ਜਦੋਂ ਵੀ ਸੁਣਨੇ ਤੇਰੀ ਗੱਲ ਸੁਣਨ ਇਹਨਾਂ ਦੇ ਨੱਕ ਨੂੰ ਤੂੰ ਸੋਹਣਾ ਬਣਾਉਣ ਵਾਸਤੇ ਆ ਜਾਵੇਂ ਇਹ ਜਦੋਂ ਵੀ ਸਾਹ ਲੈਣ ਇਹ ਤੇਰੀ ਸੁਗੰਧ ਤੇਰੇ ਚਰਨਾਂ ਦੀ ਸੁਗੰਧ ਹੀ ਲੈਣ ਇਹਨਾਂ ਨੂੰ ਐਸਾ ਬਣਾ ਦੇ ਤੇਰੇ ਹੁਕਮ ਅੱਗੇ ਕੋਈ ਪਾਸਕੇ ਨਾ ਅਰਚਣ ਅੱਗੇ ਹੋ ਜਨਪਕਤਾ ਦੁੱਖ ਰੋਗ ਨਾ ਕੋਈ ਸਤਾਈਆ ਜਿੱਤੇ ਤੂੰ ਖੜਾ ਹੋਵੇਂ اے ਪ੍ਰਮਾਤਮਾ ਤੂੰ ਇਨਾਂ ਜਨਪਕਤਾ ਦੇ ਕਿਸੇ ਵੀ ਕਿਸਮ ਦਾ ਭਾਵੇਂ ਉਹ 1984 ਦੇ ਵਿੱਚ ਹੋਮਣ ਵਾਲਾ ਹੋਵੇ ਭਾਵੇਂ ਇਸ ਦੇਹੀ ਦਾ ਦੁੱਖ ਹੋਵੇ ਇਨਾਂ ਦੇ ਕੋਈ ਕੋਲ ਕਿਸੇ ਵੀ ਕਿਸਮ ਦਾ ਦੁੱਖ ਨਾ ਆਵੇ ਇਹ ਨਾਦ ਕਹਿੰਦਾ ਮੈਂ ਇੰਨਾ ਭਤਾਂ ਵਾਸਤੇ ਪ੍ਰਭੂ ਪਿਆਰਿਆ ਤੇਰੇ ਕੋਲੋਂ ਮੈਂ ਇਹ ਮੰਗਾ ਅੱਜ ਸੰਤੋਖ ਸਿੰਘ ਦੇ ਗ੍ਰਭੀ ਕੇ ਜੰਮੂ ਦੇ ਵਿੱਚ ਮੈਂ ਤੇਰੇ ਕੋਲੋਂ ਇਹ ਮੰਗ ਮੰਗਿਆ ਸੋ ਇਨਹੀ ਹਰਬਾਣੀ ਦੇ ਨਾਲ ਅਰ ਸਰਬ ਸੰਗਤ ਦੇ ਪਾਸੋਂ ਔਰ ਹਜੂਰ ਸ਼ੰਚਾ ਜੀ ਦੇ ਚਰਨਾਂ ਦੇ ਪਾਸੋਂ ਮਾਫੀ ਤਾਂ ਜਾਚਕਾ ਹਜੂਰ ਸ਼ੰਚਾ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਜਦੋਂ ਇਸ ਸਰਤੀ ਦੇ ਉੱਤੇ ਸਤਜੁਗ ਦਾ ਪੂਰਾ ਬਸਾਰਾ ਹੋ ਗਿਆ ਜਿੱਥੇ ਸੋਹਣ ਮਹਾਰਾਜ ਸ਼ੇਰ ਸਿੰਘ ਬਿਸ਼ਨੋ ਤੋਂ ਗਾਣ ਦੀ ਜੈਦਾ ਜਕਾਰ ਚਲਦਾ ਉਥੇ ਤੂੰ ਮੇਰਾ ਮੈਂ ਤੇਰਾ ਦਾ ਗਾਥਾ ਵੀ ਇਸ ਧਰਤੀ ਦੇ ਉੱਤੇ ਸਾਰੇ ਜੀਵਾਂ ਨੇ ਗਾਉਣਾ ਹੈ ਲੱਖ 84 ਜੁਨੀ ਦੇ ਜੀਵਾਂ ਨੇ ਗਾਉਣਾ ਮਾਨਸਾ ਨੇ ਤੇ ਗਾਉਣਾ ਹੀ ਗਾਉਣਾ ਹੈ ਸਾਰੇ ਜੀਵਾਂ ਨੇ ਇਸ ਪਰਮਾਤਮਾ ਨੂੰ ਕਹਿਣਾ ਕਿ ਤੂੰ ਮੇਰਾ ਮੈਂ ਤੇਰਾ ਉਹ ਪੂਰਾ ਸ਼ਬਦ ਬੋਲਾਂਗੇ ਦਾਸ ਬੋਲੇਗਾ ਤੂੰ ਮੇਰਾ ਤੁਸੀਂ ਸਾਰਿਆਂ ਨੇ ਕਹਿਣਾ ਤੂੰ ਮੇਰਾ ਦਾਸ ਬੋਲੇਗਾ ਮੈਂ ਤੇਰਾ ਤੁਸੀਂ ਸਾਰਿਆਂ ਨੇ ਕਹਿਣਾ ਮੈਂ ਤੇਰਾ ਸ਼ਬਦ ਪੂਰਾ ਬੋਲਾਂਗੇ ਤੂੰ ਮੇਰਾ ਮੈਂ ਤੇਰਾ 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 सोहंग महाराज शेर सिंह विष्णु भगवान दी जय